ਸਰ ਕੀ ਕਹਿਣਾ ਚਾਹੋਗੇ ਜਿਵੇਂ ਅੱਤ ਦੀ ਗਰਮੀ ਪੈ ਰਹੀ ਆ ਉਹਦੇ ਥਾਂ ਥਾਂ ਤੇ ਅੱਜ ਠੰਡੇ ਮਿੱਠੇ ਪਾਣੀ ਦੇ ਲੰਗਰ ਲਾਏ ਗਏ ਨੇ ਕੀ ਕਹਿਣਾ ਚਾਹੋਗੇ?
ਅੱਜ ਛਬੀਲਾਂ ਆਈਆਂ ਗਈਆਂ ਜੀ, ਗਰਮੀ ਬਹੁਤ ਪੈ ਰਹੀ ਹੈ ਇਹਦੇ ਕਰਕੇ ਸਾਡੇ ਸਾਰੇ ਨੌਜਵਾਨਾਂ ਨੇ ਐਸਡੀ ਕਾਲਜ ਪੁਲ ਦੇ ਨੀਚੇ ਸਾਰਿਆਂ ਨੇ ਰਲ ਮਿਲ ਕੇ ਉਪਰਾ- ਉਪਰਾਲਾ ਕੀਤਾ ਹੈਗਾ ਜੋ ਕਿ ਇਹ ਲੰਗਰ ਛਬੀਲਾਂ ਦੇ ਲਾਏ ਗਏ ਨੇ। ਤੇ ਗਰਮੀ ਵਹੀਕਲ ਰੋਕ ਰੋਕ ਕੇ ਸਕੂਟਰ ਮੋਟਰਸਾਈਕਲ ਸਾਰੇ ਬੱਚਿਆਂ ਨੇ ਬਹੁਤ ਸੋਹਣੀ ਸੇਵਾ ਨਿਭਾਈ ਹੈ।
ਹਾਂਜੀ।
ਇਹ ਜੋ ਅੱਜ ਦੀ ਛਬੀਲ ਲਗਾਈ ਗਈ ਹੈ ਸਾਡੇ ਸਾਰੇ ਜ਼ਿਆਦਾਤਰ ਭਰਾਵਾਂ ਨੇ ਰਲ ਮਿਲ ਕੇ ਲਗਾਈ ਗਈ ਹੈ ਕਿਉਂਕਿ ਇੱਥੇ ਮੋ- ਮੋਟਰ ਵਾਲੇ ਸਾ- ਸਾਡੇ ਅੰਕਲ ਜੀ ਮੱਖਣ ਜੀ ਨਾਲ ਸੁਨੀਲ ਡੈਰੀ ਜੀ ਨਾਲ ਸਾਡੇ ਵਿੱਕੀ ਟੈਂਟ ਜੱਸੀ ਮੀਟ ਸ਼ਾਪ ਛੋਟੇ ਛੋਟੇ ਬੱਚਿਆਂ ਨੇ ਬਹੁਤ ਸੋਹਣੀ ਸੇਵਾ ਨਿਭਾਈ ਹੈ ਅਤੇ ਵੋਟਾਂ ਦੇ ਰੁਝਾਨ ਨੂੰ ਦੇਖਦੇ ਹੋਏ ਗਰਮੀ ਬਹੁਤ ਸੀਗੀ ਇਹਨਾਂ ਨੂੰ ਦੇਖਦੇ ਵੋਟਾਂ ਦਾ ਰਿਜ਼ਲਟ ਆ ਚੁੱਕਿਆ ਹੈਗਾ ਤੇ ਇਸ ਕਰਕੇ ਅਸੀਂ ਇਹ ਸਾਰੇ ਜਾਣੇ ਨੇ ਰਲ ਮਿਲ ਕੇ ਛੋਟੇ ਛੋਟੇ ਬੱਚਿਆਂ ਨੇ ਅ, ਪਾਣੀ ਦੀ ਛਬੀਲ ਲਗਾਈ ਹੈ ਤੇ ਬਹੁਤ ਸੋਹਣੇ ਅ, ਸੇਵਾ ਆਪਦੀ ਨਿਭਾਈ ਹੈਗੀ।
ਇੱਕ ਮਿੰਟ ਮੈਂ ਕਹੂੰਗਾ ਜੀ। ਹਾਂਜੀ ਸਰ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਸ ਤਰ੍ਹਾਂ ਹੀ ਕਹਿਣਾ ਚਾਹੁੰਦੇ ਹਾਂ ਜੀ, ਗਰਮੀ ਨੂੰ ਮਾਹੌਲ ਨੂੰ ਦੇਖਦੇ ਹੋਏ ਔਰ ਵੋਟਾਂ ਦੇ ਰਿਜ਼ਲਟ ਨੂੰ ਦੇਖਦੇ ਹੋਏ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਆ ਤੇ ਵਿੱਕੀ ਟੈਂਟ ਹਾਊਸ ਵੱਲੋਂ, ਜੱਸੀ ਮੀਟ ਹਾਊਸ ਵੱਲੋਂ ਔਰ ਸੁਨੀਲ ਡੈਰੀ ਔਰ ਮੱਖਣ ਸਿੰਘ ਮੋਟਰਾਂ ਵਾਲੇ ਔਰ ਅੱਗੇ ਐ- ਐਸ ਆਪਣਾ S K S saloon A K S saloon ਔਰ ਸਾਰੀ ਮਾਰਕੀਟ ਵੱਲੋਂ ਔਰ ਜਿੰਨੇ ਸੇਵਾਦਾਰਾਂ ਨੇ ਸੇਵਾ ਕੀਤੀ ਆ, ਉਹ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਹਾਂਜੀ, ਜੋ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਲੰਗਰ ਦੀ ਪ੍ਰਥਾ ਚਲਾਈ ਸੀ ਔਰ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਦੀ ਸ਼ਹਾਦਤ ਨੂੰ ਵੇਖਦੇ ਹੋਏ ਅਸੀਂ ਠੰਡੇ ਮਿੱਠੇ ਜਲ ਦੀ ਛਬੀਲ ਸ਼ੁਰੂ ਤੋਂ ਚੱਲ ਰਹੀ ਆ 400 500 ਸਾਲਾਂ ਤੋਂ ਚੱਲ ਰਹੀ ਆ, ਉਹ ਅਸੀਂ ਉਹਦੀ ਮੁਤਾਬਕ ਅਸੀਂ ਸੇਵਾ ਨਿਭਾ ਰਹੇ ਹਾਂ ਔਰ ਸਾਰੀ ਮਾਰਕੀਟ ਵੱਲੋਂ ਪੂਰੀ ਸੇਵਾ ਕੀਤੀ ਜਾ ਰਹੀ ਆ।
ਇਹ ਜਿਹੜਾ ਲੰਗਰ ਲਾਇਆ ਗਿਆ ਕਿੱਥੇ ਲਾਇਆ ਗਿਆ ਜੀ ਸਥਾਨ ਦਾ ਨਾਂ ਕੀ ਹੈ?
ਇਹ ਐਸਡੀ ਕਾਲਜ ਕਾਲਜ ਰੋਡ ਦੇ ਪੁਲ ਦੇ ਨੀਚੇ ਜੱਸੀ ਮੀਟ ਔਰ ਵਿੱਕੀ ਟੈਂਟ ਸੁਨੀਲ ਡੈਰੀ ਦੇ ਆਪੋਜੀਟ ਤੇ ਮੱਖਣ ਮੋਟਰਾਂ ਵਾਲੇ ਦੇ ਨਾਲ।
ਹਾਂਜੀ।
ਜਿਨ੍ਹਾਂ ਬੱਚਿਆਂ ਨੇ ਇੱਥੇ ਸੇਵਾ ਕੀਤੀ ਆ, ਬਜ਼ੁਰਗਾਂ ਨੇ, ਭੈਣਾਂ ਨੇ, ਭਰਾਵਾਂ ਨੇ, ਵੱਡਿਆਂ ਨੇ, ਛੋਟਿਆਂ ਨੇ, ਉਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਖਾਲੀ ਬੋਤਲਾਂ ਦੀ ਫੋਟੋ ਕਰਾ ਲਓ।
ਤੂੰ ਕਹਿ ਰਿਹਾ ਬੋਤਲਾਂ ਭਰੀਆਂ ਆ ਬਾਈ ਨੂੰ ਪਾ ਕੇ ਦਿਓ ਯਾਰ।
ਖਾਲੀ ਬੋਤਲਾਂ ਦੀ, ਹਾਂ।
ਪਾਣੀ ਪੀ ਲਓ ਜੀ ਪਾਣੀ ਪੀ ਲਓ ਭਾਈ।
ਜਿੰਨਾ ਮਰਜ਼ੀ ਬੋਤਲਾਂ ਨਾ ਭਰੋ ਯਾਰ। ਉਹ ਬਾਈ ਨੂੰ
ਬੋਤਲਾਂ ਵਾਲਾ ਕੰਮ ਗਲਤ ਆ ਜੀ।
ਮਾਰਦੇ ਯਾਰ ਬਾਈ। ਮੈਂ ਬਿਜ਼ੀ ਪਿਆ।
ਭਾਵੇਂ ਸਾਰਾ ਟੱਬਰ ਆਇਓ।